ਮਾਛੀਵਾੜਾ ਪੁਲਿਸ ਥਾਣਾ ਵਿਖੇ ਚਾਰ ਦੀਵਾਰੀ ਦੇ ਅੰਦਰ ਹੀ ਨਿਹੰਗ ਸਿੰਘਾਂ ਨੇ ਗੁੰਡਾਗਰਦੀ ਕਰਦਿਆਂ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਉਣ ਆਈ ਦੂਜੀ ਧਿਰ ਤੇ ਕਿਰਪਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਤਿੰਨ ਵਿਅਕਤੀ ਲਹੂ ਲੁਹਾਨ ਹੋ ਗਏ। ਦੱਸਦੀ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਥਾਣੇ ਦੀ ਇਮਾਰਤ ਅੰਦਰ ਹੀ ਗੁੰਡਾਗਰਦੀ ਨੂੰ ਲੈ ਕੇ ਪੁਲਿਸ ਨੂੰ ਭਾਜੜਾਂ ਪੈ ਗਈਆਂ। ਮੁਲਾਜ਼ਮ ਸਥਿਤੀ ਨੂੰ ਕੰਟਰੋਲ ਕਰਨ ਦੇ ਵਿੱਚ ਲੱਗ ਗਏ। ਇਸ ਸੰਬੰਧੀ ਡੀਐਸਪੀ ਤਰਲੋਚਨ ਸਿੰਘ ਵੱਲੋਂ ਸਾਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਕੀ ਨਾਮ ਹੈ ਵੀਰ, ਕਿਹੜਾ?
ਮੇਰਾ ਨਾਮ ਗੁਰਵੀਰ ਸਿੰਘ ਆ ਜੀ, ਪਿੰਡ ਕਟਾਲਾ ਬੇਟ।
ਗੱਲ ਕੀ ਹੋਈ ਹੈ?
ਗੱਲ ਇਦਾਂ ਸੀ ਜੀ, ਉੱਥੇ ਮੁੰਡਾ ਯਾਰ ਦੋਸਤ ਮੇਰਾ ਸੁੱਖਾ ਖੜਾ ਸੀ, ਮੈਂ ਉਹਦੇ ਕੋਲ ਜਾ ਕੇ ਖੜ ਗਿਆ ਜੀ। ਤੇ ਇਹ ਵੀਰ ਹੁਣੀ, ਇਹਨਾਂ ਨੂੰ ਮੈਂ ਜਾਣਦਾ ਨਹੀਂ ਸੀ। ਇਹਨਾਂ ਦੀ ਕਿਤੇ ਇਹ ਬੰਦੇ ਨਾਲ ਰਾਤ ਲੜਾਈ ਹੋਈ ਸੀ, ਬਿੰਦਾ ਜੀ ਦੱਸ ਰਹੇ ਆ ਨਿਹੰਗ ਆ। ਉਸ ਤੋਂ ਬਾਅਦ ਇਹ ਗੱਲ ਕਰ ਹੀ ਰਹੇ ਆ, ਉਹ ਗੱਡੀ ਲੈ ਕੇ ਨਾ ਹਜੇ ਥਾਣੇ ਦੇ ਵਿੱਚ ਵੜਿਆ ਜੀ। ਮੈਂ ਮੋਟਰਸਾਈਕਲ ਦੇ ਉੱਤੇ ਵੀਰ ਦੇ ਕੋਲ ਖੜਾ, ਉਹਨੇ ਸ਼੍ਰੀ ਸਾਹਿਬ ਕੱਢ ਕੇ ਵੀਰ ਦੇ ਉੱਤੇ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ। ਤਿੰਨ ਨਿਹੰਗ ਸੀ ਜਿਹੜੇ ਅਣਪਛਾਤੇ ਆ, ਮੈਂ ਜਾਣਦਾ ਨਹੀਂ ਹੈਗਾ। ਮੈਂ ਉਹਨਾਂ ਨੂੰ ਕਿਹਾ ਕਿ ਭਾਈ, ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਮੈਨੂੰ ਅੱਗੋਂ ਗਾਲਾਂ ਕੱਢਣ ਲੱਗ ਗਏ। ਉਹ ਬੰਦਿਆਂ ਵੱਲੋਂ ਹਮਲਾ ਇਹਨਾਂ ਤੇ ਕੀਤਾ ਗਿਆ ਥਾਣੇ ਦੇ ਅੱਗੇ ਖੜੇ ਹੋਣ ਦੇ ਬਾਵਜੂਦ ਵੀ। ਤੇ ਇਹਨਾਂ ਵੀਰਾਂ ਨੂੰ ਇਨਸਾਫ ਮਤਲਬ ਦੇਣਾ ਚਾਹੀਦਾ ਪੁਲਿਸ ਵਾਲਿਆਂ ਨੂੰ। ਕਿਉਂ ਆਪਾਂ, ਮੈਂ ਵੀ ਗੁਰਸਿੱਖ ਬੰਦਾ ਜੀ, ਜੋ ਗੱਲ ਹੋਈ ਹੈ ਮੈਂ ਸੱਚ ਦੱਸੂੰਗਾ, ਭਾਵੇਂ ਉਹ ਵੀ ਮੁੰਡੇ ਨਿਹੰਗ ਆ, ਇਹ ਵੀ ਬੰਦੇ ਗੁਰਸਿੱਖ ਨੇ ਜੀ, ਪਰ ਉਹ ਬੰਦਿਆਂ ਨੇ ਇਹਨਾਂ ਨਾਲ ਗਲਤ ਕੀਤਾ ਵੀਰ ਜੀ ਬਹੁਤ ਜ਼ਿਆਦਾ।
ਹਮਲਾ ਕਰਨ ਵਾਲੇ ਕਿੰਨੇ ਕੁ ਬੰਦੇ ਸੀਗੇ?
ਉਹ ਤਿੰਨ ਜਾਣੇ ਸੀ ਜੀ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਸੀ ਜੀ। ਉਹ ਇੱਕੋ ਲਖਤ ਇਹਨਾਂ ਤੇ ਪੈ ਗਏ ਜੀ। ਗੱਡੀ ਥਾਣੇ 'ਚ ਜਿਵੇਂ ਫਿਲਮਾਂ 'ਚ ਨਹੀਂ ਬਾੜਦੇ ਹੁੰਦੇ ਜੀ, ਇੱਕੋ ਲਖਤ ਗੱਡੀ ਅੰਦਰ ਬਾੜ ਕੇ ਬਰਛੇ ਕਿਰਪਾਨਾਂ ਚੱਕ ਕੇ ਇਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਪੈ ਨਿਕਲੇ ਜੀ। ਇਹ ਵਿਚਾਰਿਆਂ ਕੋਲ ਹਥਿਆਰ ਨਹੀਂ ਸੀ, ਇਹ ਆਪਣੀ ਜਾਨ ਬਚਾਉਣ ਦੇ ਮਾਰੇ, ਚਲੋ ਜੀ ਪਹਿਲਾਂ ਜਾਨ ਬਚਾਈ, ਦੁਬਾਰਾ ਅੰਦਰ ਇਹਨਾਂ ਦੇ ਨਾਲ ਫਿਰ ਖੈਪੜਬਾਜੀ ਹੋਈ ਆ ਜੀ।
ਥਾਣੇ ਦੇ ਅੰਦਰ ਹਮਲਾ ਕੀਤਾ?
ਨਹੀਂ, ਥਾਣੇ ਦੇ ਬਾਹਰ ਜੀ। ਉਹਨਾਂ ਨੇ ਤੇਜ਼ਧਾਰ ਹਥਿਆਰ ਜਿਵੇਂ ਗੱਡੀ ਫਿਲਮਾਂ ਵਾਂਗੂ ਲਾਉਂਦੇ ਆ ਅੰਦਰ, ਹਾਂ, ਉਹਨਾਂ ਨੇ ਗੱਡੀ ਇੱਕੋ ਦਮ ਅੰਦਰ ਲਾ ਕੇ ਥਾਣੇ 'ਚ ਇਹ ਗੱਲ ਗੱਲ ਕਰ ਰਹੇ ਆ ਜੀ। ਮੈਂ ਆਪਣੇ ਮੁੰਡੇ ਯਾਰ ਦੋਸਤਾਂ ਨਾਲ, ਕਿਰਪਾਨਾਂ ਕੱਢ ਕੇ ਜੀ ਇੱਕੋ ਲਖਤ ਇਹਨਾਂ ਦੇ ਉੱਤੇ ਪੈ ਗਏ ਜੀ, ਤਿੰਨ ਨਿਹੰਗ ਸੀ।
ਉਹਦਾ ਗਰਦਨ ਵੱਡੀ ਆ ਜਾ ਉਰੇ।
ਤੇ ਮੇਰਾ ਇਹਨਾਂ ਨਾਲ ਵਿਚਾਰਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਇੱਕ ਸੱਚਾਈ ਕਰਕੇ ਵੀਰੇ ਖੜਾ ਇਹਨਾਂ ਦੇ ਨਾਲ, ਜੋ ਸੱਚ ਆ। ਕਿਉਂ ਵੀਰ ਗੁਰਸਿੱਖ ਬੰਦਾ ਜੀ, ਉਹ ਵੀ ਗੁਰਸਿੱਖ ਬੰਦਾ ਹੈ, ਪਰ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ।
ਕੀ ਨਾਮ ਆ ਜੀ?
ਸਾਡਾ ਕੰਮ ਹੈਗਾ ਜੀ ਜੀਸੀਬੀ ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀਆਂ ਹੈ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ, ਕੀ ਗੱਲ ਹੋਈ ਅੱਜ ਥਾਣੇ ਦੇ ਵਿੱਚ ਵੀ ਕਿਰਪਾਨਾਂ ਚੱਲੀਆਂ ਨੇ?
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ।
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ ਬਿੰਦੇ ਨੇ, ਜਿਹੜਾ ਨਿਹੰਗ ਬਣਿਆ ਹੋਇਆ, ਬਾਣਾ ਪਾਇਆ ਹੋਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਨਹੀਂ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਜੀ, ਇਹ ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਹੈ ਬਿਲਕੁਲ ਹੀ। ਉਹ ਸਾਡੇ ਕੋਲੇ ਰਹਿੰਦਾ ਜੀ। ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਗਾ ਜੀ, ਇਕੱਲਾ ਇਕੱਲਾ ਹੈਗਾ ਜੀ।
ਉਹ ਇਹ ਕਹਿੰਦਾ ਜੀ ਆਹ ਚਾਬੀ ਹੈ ਜਿਹੜੀ ਸਾਨੂੰ ਆਪਣੇ ਘਰ ਦੀ ਦੇ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਝ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦੇ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦੇਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨਾਂ ਨੇ ਗਾਲੋ ਗਲਾਈ ਹੋ ਗਈ, 2 ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ। ਚਲੋ ਅਸੀਂ ਫਿਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ, ਅਸੀਂ ਕਿਉਂ ਲੜਨਾ ਇੱਕ ਨਹੀਂ। ਇਹਨੇ ਬਾਅਦ ਚ ਫਿਰ ਇਹ ਜਦ ਵੀ ਜਾਣਾ ਜੀ ਅੱਡੇ ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ, ਭਈਆਂ ਨੂੰ ਕੱਢੂਗਾ, ਕਿਤੇ ਸਾਡੇ ਨਾਂ ਲੈ ਲੈ ਕੇ, ਕਿਤੇ ਮੁੰਡੇ ਦਾ ਨਾਂ ਲੈ ਲੈ ਕੇ। ਅਸੀਂ ਕਹਿੰਦੇ ਜੀ ਕਾਹਨੂੰ ਅਸੀਂ ਇਹੋ ਜਿਹੇ ਗੰਦੇ ਦੇ ਲੱਗਣਾ ਜੀ ਮੂੰਹ, ਪਰ ਇਹ ਹਟਦਾ ਨਹੀਂ ਗਾ ਜੀ। ਹਾਂਜੀ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ?
ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੀਦਾ, ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਇਹ ਲੜਾਈ ਪਹਿਲਾਂ 2 ਮਹੀਨੇ ਪਹਿਲਾਂ ਹੋਈ ਸੀਗੀ। ਇਹਨੇ ਸਾਡੇ ਕੋਲ ਬੰਦਾ ਰੱਖਿਆ ਹੋਇਆ ਜੀ, ਉਹਦੇ ਨਾਲ ਲੜਦਾ ਸੀਗਾ ਇਹ।
ਕੌਣ ਲੜਦਾ ਸੀ?
ਇਹ ਬਿੰਦਾ ਜੀ, ਇਹ ਭੱਟੀਆਂ ਦਾ ਬਿੰਦਾ। ਇਹਨੇ ਬਾਣਾ ਪਾਇਆ ਹੋਇਆ ਜੀ, ਬਾਣੇ ਕਰਕੇ ਹਵਾ ਥੋੜੀ ਜਿਹੀ ਕਰਦਾ, ਉਹਦੇ ਕਰਕੇ ਹਰੇਕ ਉਹ ਕਿਰਪਾਨ ਕੱਢ ਲੈਂਦਾ। ਇਹਨੇ ਹੀ ਰਾਤ ਅਸੀਂ ਉੱਥੇ ਚੌਂਕ 'ਚ ਜਾਂਦਾ ਪਿਆ ਸੀ, ਇਹਨੇ ਗੱਡੀ ਅੱਗੇ ਲਾ ਕੇ ਨਾਲੇ ਟਾਕੀ ਮਾਰੀ, ਨਾਲੇ ਮੇਰੇ ਚਪੇੜਾਂ ਮਾਰੀਆਂ, ਨਾਲ ਦੇ ਮੁੰਡੇ ਦੇ ਕਿਰਪਾਨਾਂ ਮਾਰੀਆਂ। ਉਹ ਸਮਰਾਲੇ ਦਾਖਲ ਆ ਜੀ।
ਸਮਰਾਲੇ ਜਿਹੜਾ ਦਾਖਲਾ ਉਹ ਕੌਣ ਆ?
ਉਹ ਨਿਰਭੈ ਸਿੰਘ ਜੀ, ਉਹ ਸਾਡੇ ਕੋਲ ਕੰਮ ਕਰਦਾ ਜੀ, ਉਹਦੇ ਨਾਲ ਲੜਾਈ ਕਰਦਾ ਜੀ ਇਹ ਬਾਰ ਬਾਰ।
ਪਹਿਲਾਂ ਉਹਦੇ ਕੋਲ ਲੱਗਿਆ ਹੁੰਦਾ ਸੀ ਉਹ?
ਨਹੀਂ ਨਹੀਂ ਨਹੀਂ, ਉਹਦੇ ਕੋਲ ਨਹੀਂ ਲੱਗਿਆ। ਇਹ ਇਹਦੇ ਘਰੇ ਉਹਨੇ ਜਿੰਦਾ ਲਾਤਾ ਜੀ ਆਪਣੇ। ਇਹ ਲਾਉਂਦਾ ਚਿੱਟਾ, ਇਹਨੂੰ ਇਹ ਸੀਗਾ ਇਹ ਘਰ ਖੋਲੇ ਆਪਣਾ।
ਕੌਣ ਚਿੱਟਾ ਲਾਉਂਦਾ?
ਇਹ ਬਿੰਦਾ ਜੀ।
ਅੱਛਾ।
ਹਾਂ ਜੀ। ਇਹਨੇ ਆਪਦੀ ਜਗ੍ਹਾ ਵੇਚਤੀ, ਉਹਨੂੰ ਕਹਿੰਦਾ ਮੈਨੂੰ ਚਾਬੀ ਦੇ, ਮੈਂ ਇੱਥੇ ਆਇਆ ਕਰਨਾ ਜੋ ਵੀ ਕੋ ਖਾਣ ਪੀਣ, ਤੇ ਉਹਨੇ ਚਾਬੀ ਨਹੀਂ ਦਿੱਤੀ, ਉਹਦੇ ਕਰਕੇ ਉਹਨੂੰ ਕੁੱਟਦੇ ਆ ਉਹ।
ਇਹ ਨਾ ਜੀ ਕੱਲ ਜਿਹੜਾ ਅਰਾਕ ਪੱਟੀਆਂ ਤਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਗ ਪੱਟੀਆਂ ਦਾ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇੱਟਾਂ ਰੋੜੇ ਮਾਰੇ ਆ, ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਹੈ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ, ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪ੍ਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਹੈ ਜਾਨਲੇਵਾ ਹਮਲਾ, ਜਿਹਨੂੰ 307 ਕਹਿੰਦੇ, 109 ਬੀਐਨਐਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ, ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ ਇਹਦੇ ਕੋਈ ਪਿਸਟਲ?
ਇਹ 307 ਦੇ ਨਾਲ ਉਹ ਮਾਮਲਾ ਦਰਜ ਹੈ 307 ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ?
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ, ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤਖਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤਖਰਾਂ ਦਾ ਬੰਦਾ ਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਗ ਪੱਟੀਆਂ ਵਾਲੇ ਦਾ ਨਾਲ, ਇਹ ਵਜ੍ਹਾ ਰੰਜਿਸ਼ ਕਰਕੇ ਜਿਹੜੀ ਦੀ।